ਇਹ ਮਠਿਆਈ ਫਿਰ ਅੱਜ ਕਾਹਤੋਂ ਵੰਡ ਰਹੇ ਹੋ?
ਇਹ ਵੀਰ ਜੀ ਆਪਣਾ ਰਾਤ ਨੂੰ ਬੁਲਟ ਅਬੋਹਰ ਸ਼ਹਿਰ ਤੋਂ ਚੋਰੀ ਹੋ ਗਿਆ ਸੀ।
ਹੂੰ।
ਆ ਮੁਲਾਜ਼ਮਾਂ ਨੂੰ ਦਿਓ, ਸਾਰਿਆਂ ਨੂੰ ਦਿਓ। ਆ ਆ ਮੁੰਸ਼ੀ ਸਾਹਿਬ ਹੋਰੀ ਆਏ ਬੈਠੇ ਨੇ ਥਾਣੇ, ਦਿਓ ਦਿਓ।
ਯਾਰ, ਜਿੰਦੀ ਢਾਈ ਲੱਖ ਦੀ ਚੀਜ਼ ਮਿਲ ਗਈ, ਉਹਨੂੰ ਹੋਰ ਕੀ ਚਾਹੀਦਾ? ਜਰਦਾ ਜਦੋਂ ਕੱਟ ਲਈਏ, ਸਿੱਧਾ ਗੇੜਾ ਕੱਢੀ ਬਾਈ ਇਧਰੋਂ। ਰਾਤੀ ਗਿਆਰਾਂ ਵਜੇ
ਆ ਬਾਊ ਜੀ, ਕਾਪੀ ਵੇਖ ਲੈ। ਆ ਜਾਓ ਜੀ, ਕਾਪੀ ਵੇਖੋ ਮੋਟਰਸਾਈਕਲ ਦੀ। ਆ ਬੰਦਾ ਮੋਟਰਸਾਈਕਲ ਵੇਖ ਲੋ।
ਸਾਡਾ ਮੇਰਾ ਤਾਂ ਇੱਥੇ ਹੀ ਪਿੰਡ ਆ ਨਾ, ਸਿੰਘੇ ਵਾਲਾ।
ਆਦੇ ਪੈਣ ਹੁਣ ਪਿਛਲੇ। ਤੁਸੀਂ ਐ ਕਰੋ, ਕਰ ਜੋ ਆਪਾਂ ਕਰ ਦਿੰਦੇ, ਪੇਜ ਕੱਸ ਲਿਆ ਨੇ ਸਾਡੇ ਕਰ।
ਨਹੀਂ, ਉਹ ਚਾਬੀ ਲਈ ਆ ਨਾ ਜਿਹੜੀਆਂ ਦੀ ਸਹੀ ਬੁਲਟ ਦੀ।
ਨਹੀਂ ਨਹੀਂ, ਉਹ ਚ- ਕਰਨਾ ਤਾਂ ਪੈਣਾ ਵਿੱਚੋਂ।
ਉਹ ਤਾਂ ਚੱਲ ਕਰ ਲੈਨੇ ਆ ਤੇ ਤੇਲ।
ਚਲੋ ਬਾਈ, ਮਿਲ ਗਿਆ ਮੋਟਰਸਾਈਕਲ? ਖੁਸ਼ ਹੋ? ਠੀਕ ਹੈ ਜੀ। ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਜੀ, ਇਹ ਮਠਿਆਈ ਫਿਰ ਅੱਜ ਕਾਹਤੋਂ ਵੰਡ ਰਹੇ ਹੋ?
ਇਹ ਵੀਰ ਜੀ ਆਪਣਾ ਰਾਤ ਨੂੰ ਬੁਲਟ ਅਬੋਹਰ ਸ਼ਹਿਰ ਤੋਂ ਚੋਰੀ ਹੋ ਗਿਆ ਸੀ।
ਹੂੰ।
ਫਲਾਈਓਵਰ, ਹਨੂੰਮਾਨਗੜ੍ਹ ਫਲਾਈਓਵਰ ਦੇ ਨਾਲ ਹੀ ਆਪਣਾ ਆਫਿਸ ਪੈਂਦਾ ਉੱਥੇ।
ਹੂੰ।
ਉੱਥੋਂ ਚੋਰੀ ਹੋ ਗਿਆ ਸੀ ਵੀਰੇ।
ਹੂੰ।
ਸਾਨੂੰ ਨਹੀਂ ਪਤਾ ਵੀ ਕੌਣ ਸੀ, ਅਣਪਛਾਤੇ ਬੰਦੇ ਸੀਗੇ ਜੀ। ਤੇ ਹੁਣ ਮੌਕੇ ਤੇ ਅਸੀਂ ਆਏ ਹਾਂ, ਅਸੀਂ ਆਨਲਾਈਨ ਵੀਡੀਓ ਦੇਖੀ ਸੀ ਤੇ ਅਸੀਂ ਮੌਕੇ ਤੇ ਪਹੁੰਚ ਗਏ ਹਾਂ। ਸਾਡੇ ਬੰਦੇ ਨਹੀਂ ਪਕੜੇ ਗਏ, ਪਰ ਸਾਡਾ ਬਾਈਕ ਸਹੀ ਆ ਤੇ ਓਕੇ ਆ ਸਭ, ਬਾਈਕ ਮਿਲ ਗਿਆ ਸਾਨੂੰ।
ਹੂੰ। ਕਿਹੜੇ ਪਿੰਡੋਂ ਮਿਲਿਆ?
ਆਪਣਾ ਡਿੱਬੀ ਵਾਲਾ।
ਡਿੱਬੀਪੁਰ।
ਡਿੱਬੀਪੁਰ।
ਅੱਛਾ, ਇਹ ਅਬੋਹਰ ਦੇ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਆ?
ਆਪਾਂ ਦੀਵਾਨ ਖੇੜੇ ਤੇ।
ਦੀਵਾਨ ਖੇੜੇ ਦੇ, ਉੱਥੋਂ ਦਾ ਮੋਟਰਸਾਈਕਲ ਆ। ਤੇ ਇਹ ਕਦੋਂ ਕੁ ਲਿਆ ਸੀ, ਕਿੰਨਾ ਕੁ ਚਿਰ ਹੋਇਆ, ਨਵਾਂ ਕਢਾਇਆ ਸੀ?
ਵੀਰੇ, ਹਾਂਜੀ, ਨਵਾਂ ਹੀ ਕਢਾਇਆ ਸੀ।
ਅੱਛਾ, ਦੋ ਢਾਈ ਲੱਖ ਰੁਪਏ ਦੀ ਚੀਜ਼ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਜਲਾਲਾਬਾਦ।
JALALABAD ONLINE. ਠੀਕ ਠੀਕ ਠੀਕ। ਹੁਣ ਫਿਰ ਮੋਟਰਸਾਈਕਲ ਲੈ ਕੇ ਜਾ ਰਹੇ ਹੋ?
ਹਾਂਜੀ ਹਾਂਜੀ।
ਧੰਨਵਾਦ ਕਰਦੇ ਹੋ ਪਿੰਡ ਵਾਲਿਆਂ ਦਾ?
ਧੰਨਵਾਦ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਵੀਰ ਜੀ ਸਭ ਦਾ ਜਿਨ੍ਹਾਂ ਨੇ ਸਰ।
ਠੀਕ ਹੈ, ਦੀਵਾਨ ਦੀਵਾਨ ਖੇੜੇ ਦੇ ਮੁੰਡੇ ਆਏ ਨੇ, ਇਹਨਾਂ ਦਾ ਮੋਟਰਸਾਈਕਲ ਲੱਭ ਗਿਆ ਜੀ ਸਰ। ਇਹ ਬਹੁਤ ਧੰਨਵਾਦ ਆਪਣਾ ਕਰਦੇ ਨੇ। ਠੀਕ ਹੈ ਜੀ।
ਧੰਨਵਾਦ, ਸਾਰੀ ਰਾਤ ਜਾਗ ਕੇ ਬਾਈ।
ਸਾਰੀ ਰਾਤ ਜਾਗ ਕੇ ਆ ਮਠਿਆਈ ਖਾਧੀ ਇਹਨਾਂ ਕੋਲੋਂ, ਬਕਾਇਦਾ ਬਰਫੀ ਲੈ ਕੇ ਆਏ ਨੇ ਸਰ, ਤੇ ਖੁਸ਼ੀ ਕਰਦੇ ਪਏ ਨੇ ਤੇ ਵਧੀਆ ਆਦਾ ਜਾਵਣ ਤੇ ਰੌਣਕ ਨਾਲ ਹੱਸਣ ਖੇਡਣ।
ਧੰਨਵਾਦ ਸਾਰਿਆਂ ਦਾ ਬਾਈ, ਬਹੁਤ ਬਹੁਤ ਯਾਰ ਧੰਨਵਾਦ ਕੇ ਸਾਰਿਆਂ ਦਾ।
ਕਿਉਂ ਵੈਰੋ ਕਾਲਾਂ ਨੂੰ ਬੁਲਾਇਆ ਸੀ ਗੱਲ।
ਠੀਕ ਹੈ। ਬਾਈ, ਮਿਲ ਗਿਆ ਮੋਟਰਸਾਈਕਲ?
ਹਾਂਜੀ ਹਾਂਜੀ ਹਾਂਜੀ।
ਖੁਸ਼ ਹੋ? ਠੀਕ ਹੈ ਜੀ।